ਹੂੰ ਘੈਂਟ ਨੇ ਵੀਰੇ।
ਬਹੁਤ ਸ਼ਾਨਦਾਰ ਆਰਟੀਕਲ ਆ ਭਾਜੀ ਇਹਨਾਂ ਦਾ।
ਓਕੇ।
ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ। ਹਲੋ, ਇਹ ਪੈਂਟ ਭਾਜੀ ਆਪਾਂ ਖੁਦ ਆਪਣੀ ਤਿਆਰ ਕਰਾਉਂਦੇ ਆ।
ਅੱਛਾ, ਖੁਦ ਕਰਾਉਣੇ ਵੀਰੇ?
ਸਾਢੇ ਛੇ ਸੌ ਸੱਤ ਸੌ ਰੁਪਏ ਦੀ ਭਾਜੀ ਹਰ ਕੋਈ ਵੇਚਦਾ।
ਓਕੇ ਵੀਰੇ।
ਜੇ ਤੁਸੀਂ ਸਾਡੇ ਕੋਲ ਲੈਂਦੇ ਹੋ ਇਹਦੇ ਨਾਲ ਦਾ ਕੰਬੋ ਤਿੰਨ ਪੀਸਾਂ ਦਾ, ਹਲੋ, ਚੌਦਾਂ ਸੌ ਰੁਪਏ ਦੀਆਂ ਤਿੰਨ ਪੈਂਟਾਂ, ਯਾਨੀ ਕਿ ਭਾਜੀ ਚਾਰ ਸੌ ਛਿਆਹਠ ਰੁਪਏ ਦੀ ਪੈਂਟ ਪੈ ਗਈ।
ਹਾਂਜੀ। ਚੌਦਾਂ ਸੌ ਦੀਆਂ ਤਿੰਨ, ਠੀਕ ਆ।
ਸਿੰਗਲ ਅਸੀਂ ਪੰਜ ਸੌ ਦੇ ਵਿੱਚ ਜੀ।
ਕੁਆਲਿਟੀ ਪੂਰੀ ਵਧੀਆ ਹੋਊ।
ਭਾਜੀ ਰੰਗ ਦੀ ਗਰੰਟੀ ਹੈ ਯਾਰ, ਬੇਫਿਕਰ ਹੋ ਜਾਓ। ਸਾਡੇ ਕੋਲ ਗਾਹਕ ਤੁਹਾਡੇ ਵੀਡੀਓ ਰਾਹੀਂ ਕਸਟਮਰ ਨੇ ਕਹਿ ਦੇਣਾ ਅਸੀਂ ਇੱਥੋਂ ਲੈ ਕੇ ਜਾਂਦੇ ਆ। ਆਹ ਦੇਖੋ,
ਹਾਂਜੀ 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 ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਦੁੱਗਰੀ ਦੇ ਨੇੜੇ ਰੋਡੇ ਫਾਟਕ ਟੱਪ ਕੇ ਬਾਈ ਉਹਨਾਂ ਕੋਲ ਅੱਗੇ ਵੀਡੀਓ ਪਾਈ, ਬਾਈ ਨਵੀਂ ਸ਼ਾਪ ਕਰੀ ਆ। ਹਜ਼ਾਰ ਦੀਆਂ ਤਿੰਨ ਟੀ-ਸ਼ਰਟਾਂ, ਹਜ਼ਾਰ ਦੀਆਂ ਤਿੰਨ ਲੋਅਰਾਂ ਤੇ ਹਜ਼ਾਰ ਦੀਆਂ ਤਿੰਨ ਜੀਨ ਦੀਆਂ ਪੈਂਟਾਂ। ਕੁਆਲਿਟੀ ਪੂਰੀ ਟੌਪ ਦੀ, ਵੀਡੀਓ ਨਾਲ ਬਣੇ ਰਹੋ, ਆਇਓ ਜੀ।
ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ।
ਹਾਂਜੀ।
ਇੱਕ ਆਹ ਚੀਜ਼ ਆਉਂਦੀ ਹੈ ਭਾਜੀ, ਸਾਡੇ ਕੋਲ ਕਾਰਗੋ ਬਹੁਤ ਵਿਕਦਾ। ਇਹ ਮੇਡ ਇਨ ਹੈਗਾ ਬੰਗਲਾਦੇਸ਼ ਤੇ ਬ੍ਰਾਂਡ ਚੈੱਕ ਕਰ ਲਓ, ਬ੍ਰੈਸਟਾ ਦਾ ਬ੍ਰਾਂਡ ਆ ਇਹ।
ਓਕੇ ਵੀਰੇ।
ਨੋਨ ਬ੍ਰਾਂਡ ਨਹੀਂ ਹੋਊਗਾ, ਓਰੀਜਨਲ ਪੀਸ ਹੋਊਗਾ, ਬ੍ਰਾਂਡਡ।
ਬ੍ਰਾਂਡਡ ਹੈ ਇਹ? ਓਕੇ, ਇਹਦਾ ਕੀ ਕੀ ਹਿਸਾਬ?
ਸਾਢੇ ਅੱਠ ਸੌ ਰੁਪਏ ਦੀ ਰੇਂਜ ਹੈ ਭਾਜੀ, ਦੋ ਪੀਸ ਸੋਲਾਂ ਸੌ ਰੁਪਏ ਦੇ।
ਓਕੇ, ਓਰੀਜਨਲ ਆ ਨਾ ਤਾਂ?
ਓਰੀਜਨਲ ਹੈ ਭਾਜੀ, ਓਰੀਜਨਲ ਕੁਆਲਿਟੀ ਸ਼ਕਲ ਦੱਸ ਦਿੰਦੀ ਭਾਜੀ ਕੁਆਲਿਟੀ ਦੀ ਕਿ ਓਰੀਜਨਲ ਹੈ ਜਾਂ ਕਾਪੀ ਹੈ।
ਹਾਂਜੀ ਵੀਰੇ।
ਹਲੋ,
ਹੂੰ ਘੈਂਟ ਨੇ ਵੀਰੇ ਬਹੁਤ।
ਬਹੁਤ ਸ਼ਾਨਦਾਰ ਆਰਟੀਕਲ ਹੈ ਭਾਜੀ ਇਹਨਾਂ ਦੇ ਵਿੱਚ।
ਇਹ ਸੇਮ ਹੀ ਰੇਟ ਹੈ ਇਹ?
ਸੇਮ ਰੇਟ ਭਾਜੀ, ਸੇਮ ਰੇਟ, ਬਹੁਤ ਘੈਂਟ ਚੀਜ਼ਾਂ ਨੇ।
ਓਕੇ।
ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ। ਹਲੋ, ਇਹ ਪੈਂਟ ਭਾਜੀ ਆਪਾਂ ਖੁਦ ਆਪਣੀ ਤਿਆਰ ਕਰਾਉਂਦੇ ਆ।
ਅੱਛਾ, ਖੁਦ ਕਰਾਉਣੇ ਵੀਰੇ?
ਸਾਢੇ ਛੇ ਸੌ ਸੱਤ ਸੌ ਰੁਪਏ ਦੀ ਭਾਜੀ ਹਰ ਕੋਈ ਵੇਚਦਾ।
ਓਕੇ ਵੀਰੇ।
ਜੇ ਤੁਸੀਂ ਸਾਡੇ ਕੋਲ ਲੈਂਦੇ ਹੋ ਇਹਦੇ ਨਾਲ ਦਾ ਕੰਬੋ ਤਿੰਨ ਪੀਸਾਂ ਦਾ, ਹਲੋ, ਚੌਦਾਂ ਸੌ ਰੁਪਏ ਦੀਆਂ ਤਿੰਨ ਪੈਂਟਾਂ, ਯਾਨੀ ਕਿ ਭਾਜੀ ਚਾਰ ਸੌ ਛਿਆਹਠ ਰੁਪਏ ਦੀ ਪੈਂਟ ਪੈ ਗਈ।
ਹਾਂਜੀ। ਚੌਦਾਂ ਸੌ ਦੀਆਂ ਤਿੰਨ, ਠੀਕ ਆ।
ਸਿੰਗਲ ਅਸੀਂ ਪੰਜ ਸੌ ਦੇ ਵਿੱਚ ਜੀ।
ਕੁਆਲਿਟੀ ਪੂਰੀ ਵਧੀਆ ਹੋਊ।
ਭਾਜੀ ਰੰਗ ਦੀ ਗਰੰਟੀ ਹੈ ਯਾਰ, ਬੇਫਿਕਰ ਹੋ ਜਾਓ। ਸਾਡੇ ਕੋਲ ਗਾਹਕ ਤੁਹਾਡੇ ਵੀਡੀਓ ਰਾਹੀਂ ਕਸਟਮਰ ਨੇ ਕਹਿ ਦੇਣਾ ਅਸੀਂ ਇੱਥੋਂ ਲੈ ਕੇ ਜਾਂਦੇ ਆ। ਆਹ ਦੇਖੋ,
ਹਾਂਜੀ। ਹਾਂਜੀ ਵੀਰੇ, ਪੀਸ ਸਾਰੇ ਘੈਂਟ ਹੈ।
ਆਹ ਸਾਰੀ ਪੈਂਟ ਲੱਗੀ ਭਾਜੀ, ਆਹ ਦੇਖੋ ਤੇ ਨਿਗਾਹ ਕਰਾ ਦਿਓ। ਆਹ ਮੁੱਠੇ ਵਾਈਜ਼ ਮੁੱਠੇ ਹੀ ਨੇ, ਮੁੱਠੇ ਵਾਈਜ਼ ਅਜੇ ਤਾਂ ਖੋਲੇ ਵੀ ਨਹੀਂ ਹੈਗੇ ਮੁੱਠੇ, ਜਿਹੜਾ ਕੱਲ ਮਾਲ ਆਇਆ ਮੁੱਠਿਆਂ ਦਾ।
ਓਕੇ ਵੀਰੇ। ਠੀਕ। ਓਕੇ ਵੀਰੇ।
ਬੜੇ ਘੈਂਟ ਆਰਟੀਕਲ ਆ
ਆ ਬਾਕੀ ਆ ਇੱਧਰ ਸਾਰੇ ਲੱਗੇ ਹੋਏ ਤੁਸੀਂ ਦੇਖ ਲਓ। ਕੱਲਾ ਕੱਲਾ ਪੀਸ ਲਾਉਣ ਲੱਗੇ ਤਾਂ ਵੀਡੀਓ ਬਹੁਤ ਲੰਬੀ ਚਲੀ ਜਾਣੀ ਆ। ਤੁਹਾਨੂੰ ਮੇਨ ਮੇਨ ਦਿਖਾਤਾ ਮੈਂ ਸਾਰਾ। ਆ ਲੋਅਰਾਂ ਵੀਰੇ, ਇਹ ਥੋੜ੍ਹੀ ਵਧੀਆ ਚ ਨੇ।
ਇਹ ਭਾਜੀ, ਐਕਸਪੋਰਟ ਦੀ ਕਾਰਗੋ ਨੇ ਇਹ।
ਓ
ਇਹ ਮਾਲ ਦੀ ਭਾਜੀ ਸ਼ੋਰਟਡ ਹੀ ਰਹਿੰਦੀ ਹੈ, ਇਹ ਮਾਲ ਪੂਰਾ ਨਹੀਂ ਹੁੰਦਾ ਆਪਣੇ ਕੋਲ, ਇਹਦਾ ਮਾਲ ਕਦੀ ਪੂਰਾ ਹੋਇਆ ਹੀ ਨਹੀਂ ਹੈਗਾ, ਕਿਉਂਕਿ ਕਾਰਗੋ ਆ, ਹਰ ਕਿਸੇ ਨੂੰ ਕਾਰਗੋ ਹੀ ਚਾਹੀਦਾ ਵਾ ਐਕਸਪੋਰਟ ਦੇ ਵਿੱਚ ਕਾਰਗੋ।
ਓਕੇ ਵੀਰੇ। ਠੀਕ।
ਇਹਦੀ ਰੇਂਜ ਹੀ ਭਾਜੀ ਬੜੀ ਮਿੱਠੀ ਹੁੰਦੀ ਆ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ 'ਚ ਖਤਮ ਹੋ ਜਾਂਦੀਆਂ ਨੇ, ਨਾਲੇ ਕੁਆਲਿਟੀ ਘੈਂਟ ਹੁੰਦੀਆਂ ਨੇ। ਆ ਚੈੱਕ ਕਰੋ, ਇਹ ਵੀ ਚੌਦਾਂ ਸੌ ਰੁਪਏ ਤਿੰਨ ਪੈਂਟਾਂ,
ਇਹ ਵੀ ਚੌਦਾਂ ਦੇ ਤਿੰਨ ਨੇ।
ਚੌਦਾਂ ਸੌ ਦੇ ਤਿੰਨ
ਡਿਜ਼ਾਈਨਿੰਗ ਵੀ ਤੇ ਕਲਰ ਵੀ ਵਾਧੂ ਪਏ ਨੇ।
ਭਾਜੀ। ਵਾਧੂ ਡਿਜ਼ਾਈਨ ਆ, ਆਪਾਂ ਪੈਂਟ ਖੁਦ ਆਪਣੀ ਤਿਆਰ ਕਰਵਾਈ ਦੀਆਂ ਨੇ। ਹਲੋ,
ਓਕੇ ਵੀਰੇ।
ਬਹੁਤ ਸ਼ਾਨਦਾਰ ਆਰਟੀਕਲ ਪਿਆ ਆ।
ਹਾਂਜੀ, ਇਹ ਤਾਂ ਹੈ ਵੀਰੇ।
ਜਿੰਨੇ ਵੀ ਆਰਟੀਕਲ ਆ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਭਾਜੀ, ਪੀਸ ਬਹੁਤ ਔਖਾ।
ਕੱਲਾ ਕੱਲਾ ਫਿਰ। ਹਾਂਜੀ, ਇਹ ਤਾਂ ਗੱਲ ਹੈਗੀ ਆ।
ਆ ਦੇਖੋ, ਆ ਲੋ, ਆ ਬੂਟ ਕੱਟ, ਜਿਹੜੇ ਭਰਾ ਆਪਣੇ ਬੂਟ ਕੱਟ ਪਾਉਂਦੇ ਆ, ਕਾਲਜ ਦੇ ਮੁੰਡੇ ਬਹੁਤ ਆਉਂਦੇ ਆ ਆਪਣੇ ਕੋਲ, ਉਹਨਾਂ ਅਗਲੇ ਸੱਤ ਸੌ ਅੱਠ ਸੌ ਲਾਉਂਦੇ ਆ।
ਤੁਹਾਨੂੰ ਮੇਨ ਮੇਨ ਦਿਖਾ ਦਿੰਦੇ ਤੋਂ। ਓਕੇ ਵੀਰੇ।
ਅਗਲੇ ਕਹਿੰਦੇ ਸਾਡੇ ਇੱਥੇ ਪੜਤ ਜੀ ਚੀਜ਼ ਮਿਲ ਜਾਂਦੀ ਆ। ਅਸੀਂ ਇੱਕ ਪੈਂਟ ਤੇ ਨਾਲ ਤੁਹਾਨੂੰ ਸ਼ਰਟ ਸਾਢੇ ਅੱਠ ਸੌ ਚ ਕੰਬੋ ਵੇਚ ਦਈਦਾ
ਉਹਨਾਂ ਨੂੰ ਅੰਦਰ ਰੋਜ਼ ਚੇਂਜ ਕਰਨਾ ਕਾਲਜ ਵਾਲੇ ਬੰਦੇ ਨੇ ਉਹਨਾਂ ਦਾ।
ਭਾਜੀ। ਅੱਠ ਸੌ ਨੌ ਸੌ ਵਾਲੀ ਜਿਹੜਾ ਬਾਜ਼ਾਰ ਚੋਂ ਲੈਂਦੇ ਆ, ਅਸੀਂ ਉਹਨੇ ਚ ਸਾਢੇ ਅੱਠ ਸੌ ਰੁਪਏ ਚ ਪੈਂਟ ਦੇ ਉੱਤੇ ਸ਼ਰਟ ਰੱਖ ਕੇ ਵੇਚ ਦਈਦੀ ਆ। ਨਾਲੇ ਗਾਹਕ ਵੀ ਖੁਸ਼, ਨਾਲੇ ਅਸੀਂ ਵੀ ਖੁਸ਼।
ਓਕੇ ਵੀਰੇ। ਹਾਂਜੀ, ਇਹ ਤਾਂ ਹੈ ਵੀਰੇ। ਠੀਕ ਹੈ ਵੀਰੇ, ਓਕੇ ਆ। ਕੁਛ ਹੋਰ ਰਹਿੰਦਾ ਹੋਵੇ?
ਓਕੇ, ਬਾਕੀ ਤਕਰੀਬਨ ਭਾਜੀ ਸਾਰੀ ਆਈਟਮਾਂ ਤੁਹਾਨੂੰ ਦਿਖਾ ਦਿੱਤੀਆਂ ਬਾਈ, ਕੱਲੇ ਕੱਲੇ ਵੀ ਦਿਖਾਉਣੇ ਔਖੇ ਆ, ਕੋਈ ਦਿਮਾਗ ਤੋਂ ਰਹਿ ਚੀਜ਼ਾਂ ਰਹਿ ਜਾਂਦੀਆਂ ਨੇ।
ਹਾਂਜੀ ਹਾਂਜੀ ਕੋਈ ਗੱਲ ਨਹੀਂ, ਕੋਈ ਲੰਮੇ ਜ਼ਿਆਦਾ।
ਬਾਕੀ ਪੈਂਟਾਂ ਦੇ ਜਿਹੜੇ ਸਾਈਜ਼ ਆ ਆਪਣੇ ਕੋਲ, ਜਿਹੜੇ ਐਕਸਪੋਰਟ ਆ ਭਾਜੀ, ਤਕਰੀਬਨ ਤੁਸੀਂ ਮੰਨ ਕੇ ਚਲੋ ਚੌਂਤੀ ਛੱਤੀ ਤੋਂ ਲੈ ਕੇ ਅਠੱਤੀ ਚਾਲੀ ਬਿਆਲੀ ਤੇ ਪੰਜਾਹ ਕਮਰ ਤੱਕ ਓਕੇ ਆ ਪੀਸ। ਤੇ ਜਿਹੜੇ ਨੀਚੇ ਹੁੰਦੇ ਆ ਅਠਾਈ ਦੀ ਬੱਤੀ ਕਮਰ, ਥੋੜੀ ਛੋਟ ਰਹਿੰਦੀ ਰਹਿੰਦੀ ਆ, ਉਹ ਤਾਂ ਤੁਸੀਂ ਪੂਰੇ ਕਰ ਨਹੀਂ ਪਾਉਂਦੇ। ਉਹ ਵੀ ਮਾਲ ਇਦਾਂ ਦਾ ਹੁੰਦਾ ਸਾਡੇ ਕੋਲ ਪੂਰਾ ਨਹੀਂ ਪੈਂਦਾ।
ਐਡਰੈਸ ਬੋਲ ਦਿਓ ਮਾੜਾ ਜਿਹਾ, ਇੱਥੇ ਕੀ ਆ?
ਐਡਰੈਸ ਭਾਜੀ ਆਪਣਾ ਹੈਗਾ ਵਾ ਸੂਹਾ ਰੋਡ ਹੈ, ਵਿਦੇਸ਼ਾ ਪੰਪ ਹੈ ਸਾਹਮਣੇ, ਆਪਣੇ ਰਿੰਕੂ ਢਾਬਾ ਵਾ। ਤੇ ਤੁਸੀਂ ਇਸ ਰੋਡ ਦੇ ਉੱਤੇ ਜਿਹਨੂੰ ਵੀ ਮਰਜ਼ੀ ਪੁੱਛੋ, ਰੋਡੇ ਫਾਟਕ ਰੋਡ ਜਾਣਾ ਵਾ, ਸੂਹਾ ਰੋਡ, ਰਵੀ ਕਲੈਕਸ਼ਨ।
ਦੁੱਗਰੀ ਦੇ ਕੋਲੇ ਪੈ ਜਾਂਦਾ।
ਰੋ- ਜਿਹੜੀ ਪਹਿਲੇ ਸਾਡੀ ਕਲੈਕਸ਼ਨ ਆਪਣੀ ਲੋਕੇਸ਼ਨ ਸੀਗੀ, ਉਹ ਅਸੀਂ ਚੇਂਜ ਕਰਤੀ ਆ। ਪਹਿਲੇ ਸਾਡੀ ਫਾਟਕਾਂ ਦੇ ਕੋਲ ਦੁਕਾਨ ਹੁੰਦੀ ਸੀ, ਉਹ ਵੀ ਬੜੀ ਮਸ਼ਹੂਰ ਆ।
ਹਾਂਜੀ,
ਉਹ ਅਸੀਂ ਬੰਦ ਕਰਕੇ ਹੁਣ ਇੱਥੇ ਡਬਲ ਕੀਤੀ ਆ, ਕਿਉਂਕਿ ਉੱਥੇ ਜਗ੍ਹਾ ਬਹੁਤ ਘੱਟ ਪੈਂਦੀ ਸੀ। ਉਹਦਾ ਸਾਨੂੰ ਚਾਰ ਪੰਜ ਕਸਟਮਰ ਆਏ ਨੇ, ਸਾਨੂੰ ਬਹੁਤ ਔਖਾ ਹੋ ਜਾਂਦਾ ਸੀ।
ਓਕੇ ਵੀਰੇ। ਚਲੋ ਸੋਹਣੀ ਬਣ ਗਈ ਵੀਰੇ।
ਇਹ ਡਬਲ ਸਟੋਰੀ ਆ।
ਓਕੇ, thank you ਵੀਰੇ।